ਅੱਜ ਦੀ ਪ੍ਰੈਸ ਕਾਨਫਰੰਸ ਲੋਕ ਭੁਲਾਈ ਪਾਰਟੀ ਵੱਲੋਂ ਰੱਖੀ ਗਈ ਹੈ। ਸ਼੍ਰੀ ਜਨਕ ਰਾਜੀਖਲ ਵਾਲੂ ਸੀਨੀਅਰ ਮਰਦਾ ਪੀਤ ਪ੍ਰਧਾਨ ਦਪਿੰਦਰ ਸਿੰਘ ਆਖ ਲਿਆ ਜਨਰ ਸਕੱਤਰ ਸ਼੍ਰੀ ਸ਼ਬੀਰ ਸ਼ਬੀਰ ਸਿੰਘ ਸੀਨੀਰ ਰੋਜ਼ਨ ਉਹ ਵੀ ਜਨਰ ਸਕੱਤਰ ਮੇਰ ਕੋਟਲਾ ਸਾਡਾ ਮੁੱਦਾ ਹੈ ਕਿ ਜਿਹੜੀ 24 ਹਜ਼ਾਰ ਏਕੜ ਜ਼ਮੀਨ ਜਿਹੜੀ ਲਈ ਜਾ ਰਹੀ ਆ ਕਬza ਕੀਤਾ ਜਾ ਰਿਹਾ ਪੰਜਾਬ ਦੀ ਉਹ ਜ਼ਮੀਨ ਬੰਦ ਕਰ ਉਹ ਜ਼ਮੀਨ ਪੰਜਾਬ ਦੇ ਭਲੇ ਲਈ ਨਹੀਂ ਹੈ ਉਹ ਜ਼ਮੀਨ ਉਤੇ ਖੀਰੀ ਕੇਜਰੀਵਾਲ ਦਾ ਕਬza ਕੋਨੇ ਆਉਦੇ ਦੋਸਤਾਂ ਮਿੱਤਰਾਂ ਦੇ ਨੂੰ ਜਿੱਥੇ ਜਿੱਥੇ ਦਿੱਲੀ ਗੁਜਰਾਤ ਹਰਿਆਣਾ

ਦੇਰ ਤੇ ਨਕੂ ਲੋਕਾਂ ਕੇ ਮੰਦਿਰ ਸੋ ਮਾਸਟਰ ਦਾ ਮੁੰਡਾ ਭਗਵਾਨ ਤਮਨ ਸੀ ਇੱਕ ਉਹ ਗਦਾਰੀ ਕਰਕੇ ਗਦਾਰਾਂ ਦੀ ਸੂਚੀ ਦੇ ਸਭ ਤੋਂ ਉੱਪਰ ਨਾਂ ਤੇ ਰਜਾਇਆ ਹੈ ਇਸ ਲਈ ਕਿਸਾਨਾਂ ਦੇ ਕਿਸਾਨ ਜੱਥੇ ਬੰਦਿਆਂ ਦੀ ਅਵਾਜ਼ ਜਿਹੜੀ ਮੂਵਮੈਂਟ ਚੱਲ ਰਹੀ ਹੈ ਲੋਕ ਭੜਾਈ ਪਾਰਟੀ ਤਿਆਰ ਹੈ ਕਿਸਾਨ ਜੱਥੇ ਬੰਦਿਆਂ ਮੂਵਮੈਂਟ ਚਲਾਉਣ ਅਸੀਂ ਉਹਦਾ ਸਾਥ ਦੇਵਾਂਗੇ ਕੀ ਸਰ ਇਹ 2027 ਦੇ ਇਲੈਕਸ਼ਨਾਂ ਲੈ ਕੇ ਤਰੀਕ ਤੇ ਤਿਆਰੀ ਦੁਆਰ ਨੰਬਰ 1 2027 ਦੇ ਇਲੈਕਸ਼ਨ ਹਲੇ 2 ਸਾਲ ਪਏ ਅਸੀਂ ਲੀਡਰਸ਼ਿਪ ਬੈਠੇ ਅਸੀਂ ਬਕਾਇਦਾ ਲੋਕਾਂ ਨੂੰ ਮਿਲਣਾ ਸ਼ੁਰੂ ਕਰਤਾ ਲੋਕਾਂ ਨੂੰ ਮਿਲਣਾ ਹੈ ਸਭ ਤੋਂ ਪਹਿਲਾਂ ਅਸੀਂ ਇੱਕ ਮੁੱਦਾ ਚੁੱਕਿਆ ਸਾਡੇ ਦਿਨਾਂ ਗਰੀਬਾ ਦਾ ਮੁੱਦਾ ਚੁੱਕਦਾ ਕੋਈ ਨਹੀਂ ਆ ਫੋਟੋ ਲੈ ਲਈ ਹੈ ਸੱਤ ਮੁੰਡਿਆਂ ਨੂੰ ਪੰਗੇ ਦੇ ਜਾਂਟੇ ਲਾ ਜਾ ਕੇ 6-7 ਸਾਲ ਪਹਿਲਾਂ ਬਾਹਰ ਮਾਰਤਾ ਉਹਦਾ ਮੁੱਦਾ ਕਿਸੇ ਨੇ ਨਹੀਂ ਚੁੱਕਿਆ ਕੱਲਾ ਲੋਕ ਭਲਾਈ ਪਾਰਟੀ ਨੇ ਚੁੱਕਿਆ ਉਹ ਸੱਤੇ ਦੇ ਵਿੱਚੋਂ ਹੈ ਆ ਪੰਜ 6 ਸਿੱਖ ਮਾਂ ਹੈ ਇੱਕ ਹਿੰਦੂ ਮਾਂ ਹੈ ਉਹ ਹਿੰਦੂ ਮਾਂ ਦੀ ਜਿਹੜੀ ਸਭ ਤੋਂ ਦਰਦਨਾਕ ਹੈ ਉਹਦੀ ਭੈਣ ਜਿਹੜੀ ਹੈ ਇਕੱਲੀ ਰਹੇਗੀ ਤੇ ਉਹ ਹਰ ਦਿਵਾਲੀ ਤੇ ਫੋਟੋ ਰੱਖੜੀ ਵੰਦੀ ਆ ਸੁਣਦਾ ਕੋਈ ਨਹੀਂ ਕਾਹਦੀ ਦਰਦ ਹੈ ਇਥੇ ਭਗਵੰਤ ਮਾਨ ਤੈਨੂੰ ਸਾਢੇ 3 ਸਾਲ ਹੋ ਗਏ ਤੂੰ ਉਹ ਸਤਕੁਰ ਜਿਹੜੇ ਕਤਲ ਕੀਤੇ ਤਾਂ ਇਹਦਾ ਨਾਂ ਵੀ ਜਾਣਦਾ ਤੈਨੂੰ ਤੂੰ ਪਿੰਨ ਵੀ ਜਾਣਦਾ ਤੇਰੇ ਕੋਲ ਉਹਦੀ ਫੋਟੋ ਵੀ ਹੈ ਸਾਡੇ ਕੋਲ ਤਾਂ ਹੈਗੀ ਹੈ ਇਸ ਲਈ ਅਸੀਂ ਕਹਿੰਨੇ ਭਗਵੰਤ ਮਾਨ ਖਿਦਾਰਾਂ ਦੀ ਲਿਸਟ 'ਚ ਇੱਥੇ ਕਈ ਖਦਾਰ ਆਏ ਕਈ ਖਦਾਰ ਸ਼ਾ ਮੁਹੰਮਦ ਲਿਖਦਾ ਹੈ ਅੰਦਰੋਂ ਰਲੇ ਵੇਸੀ ਧਿਆਨ ਚਾਦ ਲੋਗਰੇ ਵਗੈਰਾ ਤੂੰ ਹਿੰਦੁਸਤਾਨ ਤੇ ਅੰਗਰੇਜ਼ਾਂ ਦੇ ਮੇਰੇ ਤੋਂ ਲੈ ਕੇ ਇਹ 24 ਹੇਡਾਂ ਏਕੜ ਜ਼ਮੀਨ ਤੂੰ ਅਕਵਾਇਰ ਕਰ ਲਈ ਤੇ ਅਕੇ ਜਿਹੜੀ ਵਾਲ ਲਈ ਪੰਜਾਬ ਤੇ ਪੰਜਾਬ ਦੀ ਮਾਂ ਤੇ ਗੁਰੂ ਗੋਬਿੰਦ ਸਿੰਘ ਪਿਤਾ ਉਹਨਾਂ ਤੋਂ ਲੈ ਕੇ ਅੱਜ ਤਾਈਂ ਮਾਗਦਾਰ ਭਗਵਾਨ ਜਤਮਾਨ ਤੂੰ ਹੋਵੇਂਗਾ ਜੇ ਆਪਾਂ ਗੱਲ ਕਰੀਏ ਕਿ ਲੋਕ ਭਾਈ ਉਹ ਜੋ ਹੁਣ ਕਿਸਾਨਾਂ ਦੀ ਮਦਦ ਹਮਾਇਤ ਲਈ ਕੀਤੀ ਹੈ ਵੀਰ ਜੀ ਇਹ ਕੀ ਹੈ ਵੀ ਕਿਸਾਨ ਮੂਵਮੈਂਟ ਲੜ ਲੈ ਆਪਾਂ ਸਾਰੇ ਜਣੇ ਉਹਨਾਂ ਦਾ ਸਾਥ ਦਿਓ ਕ੍ਰੈਡਿਟ ਲੈਣ ਦੀ ਲੜਾਈ ਨਾ ਲੜੋ 24000 ਏਕੜ ਪਿਛੋਂ ਦੀ ਲੜਾਈ ਲੜੋ ਇਹ ਕਿਸਾਨ ਜਿੱਥੇ ਵਧੀਆਂ 14 15 ਉਹ ਰੜ ਕੇ ਜੂਝਦੀਆਂ ਉਹਨੂੰ ਕਹੋ ਤੁਸੀਂ ਜੂਝਦੇ ਹੋ ਤੁਸੀਂ ਤੁਹਾਡੇ ਨਾਲ ਹੈ ਉਹਨਾਂ ਨੇ ਕਿ ਉਹਨਾਂ ਦਾ ਲੜਨੀਆ ਨਹੀਂ ਕੋਣ ਉਸ ਪਾਰਟੀ ਨੇ ਲੜਨੀ ਹੈ ਇਸ ਲਈ ਬੜੀ ਸੋਹਣਾ ਮਾਹੌਲ ਹੈ ਕਿਸਾਨ ਜਿੱਥੇ ਬੰਦੀਆਂ ਨੂੰ ਮੇਰੀ ਪਾਰਟੀ ਕਹਿੰਦੀ ਹੈ ਕਿਸਾਨ ਜਿੱਥੇ ਬੰਦੀਆਂ ਲੜਨ ਅਸੀਂ ਉਹਨਾਂ ਦੇ ਪਿੱਛੇ ਲੱਗਾਂਗੇ ਕੀ ਨਾਮ ਹੈ ਜਨਕ ਰਾਜ ਕਲਵਾਣਾ ਇਹ ਕਹਿੰਦੀ ਕਿ ਕਿੰਨੀ ਟੋਟੀ ਟੋਟੀ ਸੀ ਜਿਹੜੀ ਸਾਡੀ 7 ਏਕੜ ਦੀ ਜ਼ਮੀਨ ਹੈ ਹਾਂਜੀ ਤੇ ਉਹ ਜ਼ਮੀਨ ਸਾਡੀ ਸਹਿਮਤੀ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਨੋਟੀਫਾਈਡ ਕੀਤੀ ਹੈ ਪੰਜਾਬ ਸਰਕਾਰ ਰੋਜ਼ ਪ੍ਰੈਸ ਦੇ ਵਿੱਚ ਉਹਨਾਂ ਦੇ ਮੰਤਰੀ ਸਾਹਿਬਾਨ ਉਹਨਾਂ ਦੇ ਪਾਰਟੀ ਦੇ ਅਹੁਦੇਦਾਰ ਰੋਜ਼ ਇਸ ਗੱਲ ਦੀ ਗੱਲ ਕਰਦੇ ਕਿ ਅਸੀਂ ਸਹਿਮਤੀ ਉਹ ਜਮੀਨ ਨਹੀਂ ਲਵਾਉਂਦੇ ਉਹ ਜਿਹੜੀਆਂ ਜ਼ਮੀਨਾਂ ਪਹਿਲੀ ਇਹਨਾਂ ਨੇ ਨੋਟੀਫਾਈਡ ਕਰਤੀਆਂ ਪੁੱਡਾ ਦੇ ਹਦੀਦ ਕਰਤੀਆਂ ਉੱਥੇ ਕੋਈ ਵੀ ਅੱਜ ਕਿਸਾਨ ਉੱਥੇ ਆਪਦਾ ਘਰ ਨਹੀਂ ਬਣਾ ਸਕਦਾ ਮੋਟਰ ਦਾ ਕੋਠਾ ਨਹੀਂ ਬਣਾ ਸਕਦਾ ਪਸ਼ੂ ਵਾਲੀ ਖੁਰਲੀ ਨਹੀਂ ਬਣਾ ਸਕਦਾ ਜੇ ਤੁਸੀਂ ਇੱਟਾ ਉੱਥੇ ਲਿਆ ਕੇ ਸਟੱਟੋਗੇ ਪੁੱਡਾ ਦੇ ਕਰਮਚਾਰੀ ਉਸੇ ਵੇਲੇ ਉੱਥੇ ਆ ਜਾਂਦੇ ਜੇ ਤੁਸੀਂ ਕਿਰਸ਼ਕੀ ਨਹੀਂ ਕਰ ਸਕਦੇ ਸਿਰਫ ਵਾਈ ਕਰ ਸਕਦੇ ਹੋ ਖੇਤੀ ਕਰ ਸਕਦੇ ਸਾਡੀ ਸਹਿਬਤ ਤੋਂ ਵੀ ਤਾਂ ਜਿਹੜੀਆਂ ਨੋਟੀਫਾਈਡ ਕੀਤੀਆਂ ਨੇ ਜਿਹੜੀਆਂ ਦੋ ਪਿੰਡਾਂ ਨੂੰ ਉੱਥੇ ਉਹ ਜਾਣਾ ਚਾਹ ਰਹੇ ਛੇਰ ਮਾਜਰਾ ਅਤੇ ਪਹਜਾਨਾ ਪਿੰਡ ਜਿਹੜੇ ਕਿ ਪਟਿਆਲੇ ਸਹਿਰ ਤੋਂ 10 12 ਕਿਲੋਮੀਟਰ ਦੂਰ ਤੇ ਅਗਲੀ ਗੱਲ ਵੱਡੀ ਇਹ ਆ ਵੀ ਉਹ ਜ਼ਮੀਨ ਨੈਸ਼ਨਲ ਹਾਈਵੇ ਦੇ ਨਾਲ ਆ ਰੋਡ ਤੋਂ 12 ਫੁੱਟ ਦੂਗੀ ਆ ਉਹ 10 12 ਸਾਲ ਡਿਵੈਲਪਮੈਂਟ ਕੀਤੀ ਜਾਦੀ ਉੱਥੇ ਅਰਥਵਾਰਥ ਕਿੱਥੋਂ ਲਿਆਣਗੇ ਮਿੱਟੀ ਇੰਦੀ ਪੰਜਾਬ ਦਾ ਪਹਿਲੇ ਨਹੀਂ ਮਿੱਟੀ ਹੈ ਸ਼ੂਟੇ ਨਹੀਂ ਕਰਦੇ ਉਹ ਦੂਜਾ ਮਿਲਟਰੀ ਦੀ ਤਾਰ ਨਾਲ ਆ ਬਿਲਕੁਲ ਮੂਵ ਦਾ ਮਿਲਟਰੀ ਦਾ ਉਥੇ ਬਾਰੂਦ ਦਾ ਭੰਡਾਰਾ ਉਹਦੇ ਲਾਗੇ ਤੁਸੀਂ 3 ਕਿਲੋਮੀਟਰ ਤੱਕ ਆਬਾਦੀ ਨਹੀਂ ਬਸਾ ਸਕਦੇ ਜੇ ਲਾ ਉਹ ਬਿਲਕੁਲ ਤਾਰ ਦੇ ਨਾਲ ਆ ਕੁਝ ਏਰੀਆ ਉਸ ਦੇ ਵਿੱਚ 30 30 40 ਘਰ ਲੋਕਾਂ ਦੇ ਜਿਹੜੇ ਉਹ ਵੀ ਵਿੱਚ ਅਕਵਾਇਰ ਕਰ ਲੇ ਉਹਨਾਂ ਨੂੰ ਵੀ ਤੋਂ ਉਜਾੜਿਆ ਜਾ ਰਿਹਾ ਬੀਜੀ ਦੇ ਕਨੈਕਸ਼ਨ ਕੱਟੇ ਜਾ ਰਹੇ ਨੇ ਤੇ ਸਹਿਮਤੀ ਕਿੱਥੇ ਰਹੀ ਹੁਣ ਕੀ ਤੁਹਾਡੇ ਵੱਲੋਂ ਕੀ ਸੰਦਰਸ਼ ਕੀਤਾ ਜਾ ਰਿਹਾ ਲੋਕ ਸਪਲਾਈ ਪਾਰਟੀ ਨੂੰ ਰਿਹਾ ਹੈ ਉਹਨਾਂ ਨੇ ਤੁਹਾਨੂੰ ਕੀ ਸ਼ਵਾਸ਼ ਨਹੀਂ ਨਹੀਂ ਅਸੀਂ ਆਪ ਇਹ ਲੜਾਈ ਲੜ ਰਹੇ ਅਸੀਂ ਬਹੁਤ ਚਾਰ ਕੱਟ ਕਿੱਥੇ ਲੋਕ ਸਪਲਾਈ ਪਾਰਟੀ ਵੱਲੋਂ ਵੀ ਕਿਸਾਨ ਜਥੇਬੰਦੀਆਂ ਵੀ ਅਸੀਂ ਪੁੱਡਾ ਦਫ਼ਤਰ ਕੋਲੇ ਪ੍ਰੋਟੈਸਟ ਵੀ ਕੀਤਾ ਉੱਥੋਂ ਦੀ ਜਿਹੜੀ ਮੁੱਖ ਪ੍ਰਸ਼ਾਸਕਾ ਅੰਨੀਸ਼ਾ ਰਾਣਾ ਜੀ ਉਹਨੂੰ ਜਾਤੀ ਤੌਰ ਤੇ ਮੈਂ ਵੀ ਮਿਲਿਆ ਡੈਪੂਟੀਸ਼ਨ ਵੀ ਮਿਲੇ ਉਸ ਦਾ ਇਹ ਕਹਿਣਾ ਕਿ ਜਿਹੜੀ ਤੁਹਾਡੀ ਏਟਾ ਚੁੱਕ ਲੋ ਨਹੀਂ ਮੈਂ ਚੁੱਕ ਕੇ ਲੇ ਜੀ ਸਭ ਨੇ ਆਸ ਕਰਦਾ ਕਹਿੰਦੀ ਜੇ ਇਸ ਤਰੀਕੇ ਜਿਵੇਂ ਉਹਨੇ ਵੇਚਨੀਆ ਦਾ ਬੀਜੇ ਸਾਹ। ਵਿੱਚੋਂ ਸਭ ਨੇ ਦੀ ਗੱਲ ਉਹ ਖਰੀਦ ਤਾਂ ਨਹੀਂ ਹੋ। ਤਿੰਨ ਪੈਸੇ ਅੱਜ ਦੇ ਦੇ ਅਸੀਂ ਤਿਆਰ ਹਾਂ ਉਹਨੂੰ ਦੇ ਦੂ। 75 ਲੱਖ ਰੁਪਏ ਕਲੈਕਟਰ ਰੇਟ ਆਫ ਜ਼ਮੀਨ ਦਾ ਡੀਸੀਡੀ ਦੀ ਰਸਤੀ ਆ। ਐਜ਼ ਇਹ ਲਾ ਜੋ ਸੁਪਰੀਮ ਕੋਰਟ ਦੀ ਅਥਾਰਟੀ ਆ ਜੋ ਤੁਹਾਡਾ ਕਲੈਕਟਰ ਰੇਟ ਆ ਉਹਦਾ 4 ਗੁਣਾ 3 ਕਰੋੜ ਰੁਪਏ ਕਿੱਲੇ ਦਾ ਰੇਟ ਹੋ ਗਿਆ। ਉਹਦੇ ਸਾਨੂੰ ਅੱਜ ਦੇ ਦੇ ਅਸੀਂ ਅੱਗੇ ਜਾ ਕੇ ਜਮੇ ਖਰੀਦ ਕਰੀਏ ਲਵਾਂਗੇ। ਸ਼ਹਿਰ ਫੋੜਾ ਕਹਿੰਦੇ 4800 ਚ 1200 ਕਹਿੰਦੇ ਦੇ ਦਾਂਗੇ ਹਜ਼ਾਰ ਕਹਿੰਦਾ ਤੁਹਾਨੂੰ ਪਲਾਟ ਦੇ ਤੇ 200 ਤੋਂ 600 ਰੁਪਏ ਦੇ ਦਾਂਗੇ ਫੋ ਅਸੀਂ ਕੀ ਕਰਾਂ 7 ਸਾਲ ਬਾਅਦ ਦੇਣ ਦਿਓ ਕਣੂਹਾ ਜਾਓ ਤੁਸੀਂ ਮਲਵਾ ਜਾਓ ਚੰਡੀਗੜ੍ਹ ਦੇ ਨਾਲ ਜਿੰਨੀ ਵੀ ਉੱਥੇ ਗਮਾਂਡਾ ਨੇ ਜਾਂ ਲੈਟ ਸੀਟ ਕੀ ਦਿੱਤਾ ਜਿਹੜੀ ਜ਼ਮੀਨ ਆ 7 7 8 8 ਸਾਲ ਹੋ ਗਏ ਤੱਕ ਡਿਵੈਲਪ ਨਹੀਂ ਹੋਈ ਸੜਕਾਂ ਨਹੀਂ ਬਣੀਆਂ ਸੀਵਰੇਜ ਨਹੀਂ ਪਈ ਲੋਕਾਂ ਤੋਂ ਹਥਿਆਲੀ ਆ